ਬੇਦੀ ਸਾਹਿਬ ਨੂੰ ਮਿਲਾਂਗੇ ਔਰ ਵਿਚਾਰ ਵਟਾਂਦਰਾ ਕਰ ਲਾਂਗੇ ਮੋਹਾਲੀ ਦੇ ਬਾਰੇ, ਕਿਸ ਪ੍ਰਕਾਰ ਦੇ ਹਾਲਾਤ ਨੇ ਜਾਂ ਗਰਾਊਂਡ ਤੇ ਤਕਲੀਫ ਹੈਗੀਆਂ ਆਮ ਲੋਕਾਂ ਨੂੰ, ਉਹ ਫਿਰ ਪਤਾ ਲੱਗਦਾ ਹੈ। ਸੋ ਇਸ ਕਰਕੇ ਅੱਜ ਆਇਆ ਸੀ ਆਪਣਾ ਨਿੱਜੀ ਪਰਿਵਾਰਕ ਸੰਬੰਧ ਹੋਣ ਦੇ ਨਾਤੇ। ਚੰਡੀਗੜ੍ਹ ਵਸਿਆ ਹੈ, ਇਹ ਪੰਜਾਬ ਦੇ ਪਿੰਡ ਉਜੜੇ ਸਨ ਤੇ ਚੰਡੀਗੜ੍ਹ ਵਸਿਆ ਹੈ। ਅਧਿਕਾਰ ਸਾਡਾ ਹੈ। ਬਹੁਤ ਸਾਰੇ ਅਕੋਰਡ ਹੋਏ, ਲੌਂਗੋ ਰਾਜੀਵ ਲੌਂਗੋਵਾਲ ਅਕੋਰਡ ਹੋਇਆ, ਜਿਹਦੇ 'ਚ ਫੈਸਲਾ ਹੋਇਆ ਕਿ ਚੰਡੀਗੜ੍ਹ ਪੰਜਾਬ। ਜਾਣ ਬੁੱਝ ਕੇ ਪੰਜਾਬ ਦੇ ਚੁੰਡੀ ਵੱਢ ਕੇ ਦੇਖਦੇ ਆ ਕਿ ਕਿੰਨੀ ਕੁ ਇਹ ਪੰਜਾਬੀ ਝੱਲਦੇ ਹੈ, ਰਿਵੋਲਟ ਕਿੰਨਾ ਕਰਦੇ ਆ। ਅੱਖਾਂ 'ਚ ਅਸੀਂ ਰੜਕ ਰਹੇ ਹਾਂ ਵੀ ਜਿਹੜੇ ਕੁਝ ਮੈਂ ਸਮਝਦਾ ਕਿਸੇ ਵੀ ਵਿਅਕਤੀ ਨੂੰ ਕੋਈ ਹੱਕ ਨਹੀਂ ਹੈ ਕਿਸੇ ਨੂੰ ਵੀ ਅਪਮਾਨਜਨਕ ਸ਼ਬਦਾਵਲੀ ਦਾ ਇਸਤੇਮਾਲ ਅਸੀਂ ਕਰੀਏ, ਪਰ ਕਈ ਵਾਰੀ ਬੋਲਦਿਆਂ ਕਰਦਿਆਂ ਕੋਈ ਐਸੀ ਗੱਲ ਹੁੰਦੀ ਆ ਤਾਂ ਉਹਦੀ ਕਈ ਸਾਥੋਂ ਵੀ ਗੁਸਤਾਖੀ ਹੁੰਦੀ ਹੈ, ਅਸੀਂ ਮਾਫੀ ਮੰਗ ਲੈਂਦੇ ਹਾਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅਨੰਦਪੁਰ ਸਾਹਿਬ ਤੋਂ ਆਇਆ ਮੈਂ, ਬੇਦੀ ਸਾਹਿਬ ਨਾਲ ਕਾਫੀ ਦੇਰ ਦਾ ਡਿਊ ਸੀਗਾ, ਸੋ ਮੈਂ ਆਖਿਆ ਕਿ ਬੇਦੀ ਸਾਹਿਬ ਕੋਲ ਜਾਣੇ, ਨਾਲੇ ਤਾਂ ਅੱਜ ਭੁੱਖ ਲੱਗੀ ਸੀ, ਕੁਝ ਛਕਦੇ ਹਾਂ, ਤੇ ਨਾਲੇ ਮੈਂ ਕਿਹਾ ਇੰਨੇ ਨਾਲ ਬੇਦੀ ਸਾਹਿਬ ਨੂੰ ਮਿਲਾਂਗੇ ਔਰ ਵਿਚਾਰ ਵਟਾਂਦਰਾ ਕਰ ਲਾਂਗੇ ਮੋਹਾਲੀ ਦੇ ਬਾਰੇ, ਕਿਸ ਪ੍ਰਕਾਰ ਦੇ ਹਾਲਾਤ ਨੇ। ਨਾਲ ਸਾਡੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਸ਼ਰਮਾ ਜੀ, ਉਹ ਵੀ ਨਾਲ। ਅਸੀਂ ਅਸੀਂ ਆਖਿਆ ਚਲੋ ਸਾਰੇ ਲੋਕਾਂ ਨੂੰ ਜਿਹੜਾ ਹੌਲੀ ਹੌਲੀ ਜਦੋਂ ਬੰਦਾ ਮਿਲਦਾ ਹੈ ਤਾਂ ਫਿਰ ਸਾਰੀਆਂ ਜਿਹੜੀਆਂ ਗਰਾਊਂਡ ਤੇ ਤਕਲੀਫ ਹੈਗੀਆਂ ਆਮ ਲੋਕਾਂ ਨੂੰ, ਉਹ ਫਿਰ ਪਤਾ ਲੱਗਦਾ ਹੈ। ਸੋ ਇਸ ਕਰਕੇ ਅੱਜ ਆਇਆ ਸੀ ਆਪਣਾ ਨਿੱਜੀ ਪਰਿਵਾਰਕ ਸੰਬੰਧ ਹੋਣ ਦੇ ਨਾਤੇ ਇੱਥੇ ਆਇਆ।
ਅੱਜ ਅਨੰਦਪੁਰ ਸਾਹਿਬ ਵਿਧਾਨ ਸਭਾ ਸੈਸ਼ਨ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਹੋਣ ਜਾ ਰਿਹਾ, ਕਿਸ ਤਰ੍ਹਾਂ?
ਚਲੋ ਮੈਂ ਲੱਗਦਾ ਕਿ ਸਾਡੇ ਗੁਰੂ ਤੇਗ ਬਹਾਦਰ ਜੀ ਦੀ ਬਹੁਤ ਵੱਡੀ ਸ਼ਹਾਦਤ ਹੈ, ਉਹਨਾਂ ਨੂੰ ਸਮਰਪਿਤ ਇਸ ਤਰ੍ਹਾਂ ਦੇ ਸਰਕਾਰਾਂ ਨੂੰ ਇਵੈਂਟਸ ਕਰਦੇ ਰਹਿਣੇ ਚਾਹੀਦੇ ਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਵਿਧਾਨ ਸਭਾ ਉੱਥੇ ਜਾਣ ਦੇ ਨਾਲ ਤਾਂ ਕਮ ਸੇ ਕਮ ਇੱਕ ਫੋਕਸ ਜਿਹੜਾ ਹੈਗਾ ਉਹ ਮੀਡੀਆ ਦਾ ਤੇ ਆਮ ਲੋਕਾਂ ਦਾ ਵੀ ਰਹਿੰਦਾ ਹੈ ਕਿ ਕਿਉਂ ਇਹ ਪਹਿਲੀ ਵਾਰੀ ਹੋਇਆ ਕਿ ਵਿਧਾਨ ਸਭਾ ਉੱਥੇ ਲੈ ਕੇ ਗਏ। ਸੋ ਮੈਨੂੰ ਲੱਗਦਾ ਚੰਗਾ ਗੱਲ ਹੈ। ਇਹਦੇ ਨਾਲ ਜਿਹੜੀਆਂ ਸਾਡੀਆਂ ਪੀੜ੍ਹੀਆਂ, ਸਾਡਾ ਇਤਿਹਾਸ ਹੈ, ਉਹਦੇ ਬਾਰੇ ਜਿਹੜੀਆਂ ਨਵੇਂ ਬੱਚੇ ਹੈ, ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦੀ ਅਵੇਅਰਨੈਸ ਨਹੀਂ ਹੁੰਦੀ। ਸਾਡੀ ਕਮਿਊਨਿਟੀ ਨੂੰ ਤਾਂ ਹੁੰਦੀ ਹੈ, ਲੇਕਿਨ ਬਹੁਤ ਸਾਰੇ ਜਿਹੜੇ ਹੋਰ ਧਰਮਾਂ ਨੂੰ ਮੰਨਣ ਵਾਲੇ ਲੋਕ ਹੈ, ਜਿਸ ਤਰ੍ਹਾਂ ਦੀ ਕੁਰਬਾਨੀ ਸੀ, ਸ਼ਹਾਦਤ ਸੀ, ਸੋ ਮੈਨੂੰ ਲੱਗਦਾ ਚੰਗਾ ਉਪਰਾਲਾ ਹੈ ਔਰ ਸਾਨੂੰ ਸਾਰੀਆਂ ਸਰਕਾਰਾਂ ਨੂੰ ਇਹੋ ਜਿਹੇ ਉਪਰਾਲੇ ਕਰਦੇ ਰਹਿਣੇ ਚਾਹੀਦੇ।
ਪੰਜਾਬ ਸਰਕਾਰ ਜੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਐਲਾਨ ਕਰਦੀ ਆ, ਕਾਂਗਰਸ ਪਾਰਟੀ ਦਾ ਕੀ ਰਿਐਕਸ਼ਨ?
ਦੇਖੋ, ਗੱਲ ਇਹ ਹੈ ਕਿ ਜ਼ਿਲ੍ਹਾ ਅਨਾਉਂਸ ਕਰਨਾ ਜਾਂ ਨਹੀਂ ਕਰਨਾ, ਇਹ ਸਰਕਾਰ ਦੀ ਮਰਜ਼ੀ ਹੈ, ਲੇਕਿਨ ਇਹਦੇ ਰਿਐਕਸ਼ਨ ਕੀ ਹੋਣਾ ਹੈ ਤਾਂ ਉਸ ਤੋਂ ਬਾਅਦ ਪਤਾ ਲੱਗਣਾ ਹੈ। ਦੂਜੀ ਗੱਲ, ਮੈਨੂੰ ਲੱਗਦਾ ਹੈ ਕਿ ਪੂਰਾ ਪੜਤਾਲ ਕਰਕੇ ਹਰ ਚੀਜ਼ ਤੇ, not only ਜ਼ਿਲ੍ਹੇ ਤੇ, ਪੰਜਾਬ ਦੇ ਅੰਦਰ ਕੋਈ ਵੀ ਫੈਸਲਾ ਲੈਣਾ ਹੈ, ਅਸੀਂ ਬੜੇ ਨਾਜ਼ੁਕ ਦੌਰ ਤੋਂ ਗੁਜ਼ਰ ਰਹੇ ਹਾਂ ਤੇ ਸਾਨੂੰ ਸਾਰੀ ਐਕਸਰਸਾਈਜ਼ ਕਰਕੇ, ਸਾਰਾ ਵਿਚਾਰ ਵਟਾਂਦਰਾ ਕਰਕੇ, ਲੋਕਾਂ ਤੋਂ ਫੀਡਬੈਕ ਲੈ ਕੇ ਜੋ ਵੀ ਫੈਸਲੇ ਲੈਣੇ ਉਹ ਲੈਣੇ ਚਾਹੀਦੇ ਹੈ।
ਚੰਡੀਗੜ੍ਹ 'ਚ ਜੀ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਮਸਲਾ ਤੇ ਹੁਣ ਚੰਡੀਗੜ੍ਹ ਦੇ ਅਧਿਕਾਰ ਜਿਹੜੇ ਨੇ, ਉਹ ਦੋ ਸੌ ਚਾਲੀ ਜਿਹੜਾ ਐਕਟ ਲਿਆ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਜੀ?
ਦੇਖੋ, ਗੱਲ ਇਹ ਹੈ, ਮੈਂ ਕੱਲ ਵੀ ਕਿਹਾ ਸੀ, ਆਰਟੀਕਲ ਦੋ ਸੌ ਚਾਲੀ ਦੇ ਤਹਿਤ ਇੱਕ ਸੌ ਇਕੱਤੀਵੀਂ ਸੰਵਿਧਾਨ ਦੇ ਅੰਦਰ ਇਹ ਸੰਸ਼ੋਧਨ ਕਰ ਰਹੇ ਹੈ। ਸੋ ਇਹ ਸੰਸਦ ਟੀਵੀ ਰਾਹੀਂ ਸਾਨੂੰ ਪਤਾ ਲੱਗਿਆ, ਫਿਰ ਬਹੁਤ ਰੌਲਾ ਪਿਆ ਕਿ ਇਸ ਤਰ੍ਹਾਂ ਨਹੀਂ ਹੋਣ ਦਿਆਂਗੇ। ਤੁਸੀਂ ਜਾਣਦੇ ਹੋਵੋਗੇ ਕਿ ਪੰਜਾਬ ਦੀ ਰਾਜਧਾਨੀ ਲਾਹੌਰ ਹੁੰਦੀ ਸੀ ਬਟਵਾਰੇ ਤੋਂ ਪਹਿਲਾਂ, ਫਿਰ ਅਸੀਂ ਅੱਡ ਹੋ ਗਏ, ਡਿਵਾਈਡੇਸ਼ਨ ਹੋ ਗਈ, ਤਾਂ ਫਿਰ ਸਾਡੀ ਚੰਡੀਗੜ੍ਹ ਰਾਜਧਾਨੀ ਬਣ ਗਿਆ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਸਟੇਟ ਅੱਡ ਅੱਡ ਹੋਈਆਂ, ਹਿਮਾਚਲ ਤੇ ਹਰਿਆਣਾ, ਉਦੋਂ ਸਾਡੀ ਰਾਜਧਾਨੀ ਚੰਡੀਗੜ੍ਹ ਰਹੀ ਤੇ ਹਰਿਆਣੇ ਨੂੰ ਵੀ ਅਸੀਂ ਕੁਝ ਸਮੇਂ ਵਾਸਤੇ ਅਸੀਂ ਆਖਿਆ ਵੀ ਸਾਡਾ ਛੋਟਾ ਭਰਾ ਹੈ ਹਰਿਆਣਾ, ਉਹਨਾਂ ਨੂੰ ਵੀ ਅਸੀਂ ਇੱਥੇ ਆਪਣੀ ਰਾਜਧਾਨੀ ਥੋੜੇ ਸਮੇਂ ਵਾਸਤੇ ਕਿ ਜਦ ਤੱਕ ਪ੍ਰਬੰਧ ਨਹੀਂ ਹੁੰਦੇ ਤੇ ਤੁਸੀਂ ਚੰਡੀਗੜ੍ਹ ਨੂੰ ਆਪਣੀ ਰਾਜਧਾਨੀ ਫॉर the time being ਤੁਸੀਂ ਯੂਜ਼ ਕਰ ਸਕਦੇ ਹੋ, ਕਿ ਸਾਡੇ ਚੋਂ ਹੀ ਨਿਕਲਿਆ ਸੀ। ਪਰ ਲੰਬੇ ਸਮੇਂ ਤੋਂ ਅਸੀਂ ਲੜਾਈ ਲੜ ਰਹੇ ਹਾਂ ਉਸ ਗੱਲ ਦੀ, ਕਿਉਂਕਿ ਇਹ ਜਿਹੜਾ ਚੰਡੀਗੜ੍ਹ ਵਸਿਆ ਹੈ, ਇਹ ਪੰਜਾਬ ਦੇ ਪਿੰਡ ਉਜੜੇ ਸਨ ਤੇ ਚੰਡੀਗੜ੍ਹ ਵਸਿਆ ਹੈ। ਅਧਿਕਾਰ ਸਾਡਾ ਹੈ। ਬਹੁਤ ਸਾਰੇ ਅਕੋਰਡ ਹੋਏ, ਲੌਂਗੋ ਰਾਜੀਵ ਲੌਂਗੋਵਾਲ ਅਕੋਰਡ ਹੋਇਆ, ਜਿਹਦੇ 'ਚ ਫੈਸਲਾ ਹੋਇਆ ਕਿ ਚੰਡੀਗੜ੍ਹ ਪੰਜਾਬ ਦਾ ਹੈ, ਲੇਕਿਨ ਉਦੋਂ ਦੀ ਹੁਣ ਤੱਕ ਨਿਰੰਤਰ ਸਾਡੀ ਲੜਾਈ ਚੱਲ ਰਹੀ ਹੈ। ਗਵਰਨਰ ਜਿਹੜਾ ਹੁੰਦਾ ਹੈ ਪੰਜਾਬ ਦਾ, ਉਹ ਐਡਮਿਨਿਸਟ੍ਰੇਟਰ ਹੁੰਦਾ ਹੈ ਚੰਡੀਗੜ੍ਹ ਦਾ। ਸੱਠ ਚਾਲੀ ਦੀ ਰੇਸ਼ੋ ਦੇ ਨਾਲ ਸਾਡੇ ਆਫੀਸਰ ਸਾਹਿਬਾਨ ਵੀ ਹੁੰਦੇ ਆ। ਹੁਣ ਕੀ ਸੋਧ ਲੈ ਕੇ ਆਉਣਾ ਚਾਹੁੰਦੇ ਹੋ, ਕੀ ਕਰਦੇ ਹੋ? ਹੁਣ ਗ੍ਰਹਿ ਵਿਭਾਗ ਨੇ ਇੱਕ ਟਵੀਟ ਤਾਂ ਜਾਰੀ ਕਰਤਾ ਕਿ ਜਿਹਨੂੰ ਤੁਹਾਨੂੰ ਲੱਗਦਾ ਇਹ ਸਾਡੀ ਮਨਸ਼ਾ ਨਹੀਂ ਹੈ, ਲੇਕਿਨ ਇਹ ਤਾਂ ਹਰ ਚੀਜ਼ ਦੇ ਪਿੱਛੇ ਇਦਾਂ ਹੀ ਟਵੀਟ ਕਰਦੇ ਰਹੇ ਨਾ। ਕਿਸਾਨ ਜਿਹੜੇ ਬਿੱਲ ਸੀ, ਇਹਨਾਂ ਨੇ ਸਾਢੇ ਸੱਤ ਸੌ ਕਿਸਾਨ ਨੇ ਸਾਡੇ ਨੇ ਸ਼ਹਾਦਤ ਦਿੱਤੀ, ਇਹਨਾਂ ਨੇ ਕਿਹਾ ਨਹੀਂ, ਇਹ ਕਿਸਾਨ ਬਿੱਲ ਕਿਸਾਨ ਪੱਖੀ ਹੈ, ਲੇਕਿਨ ਜਿਹੜਾ ਕਿਸਾਨ ਹੈ ਥੱਲੇ ਜ਼ਮੀਨ ਤੇ, ਉਹ ਕਹਿੰਦਾ ਕਿ ਨਹੀਂ, ਇਹ ਕਿਸਾਨ ਪੱਖੀ ਨਹੀਂ ਹੈ। ਫਿਰ ਉਹ ਫੈਸਲੇ ਸਸਪੈਂਡ ਹੋ ਗਏ for the time being, dismiss ਨਹੀਂ ਹੋਏ, ਹਜੇ ਵੀ ਤਲਵਾਰ ਸਾਡੇ ਤੇ ਉਸੇ ਤਰ੍ਹਾਂ ਦੀ ਉਸ ਲਟਕ ਰਹੀ ਹੈ। ਹੁਣ ਇਹ ਕੀ ਸੋਧ ਕਰਦੇ ਐ, ਕਿੱਦਾਂ ਗੱਡੀ ਨੂੰ ਘੁਮਾਉਂਦੇ ਐ, ਯੂਨੀਵਰਸਿਟੀ ਦਾ ਵੀ ਇਹੀ ਰੋਲ ਹੈ। ਉਨਾਹਠ ਸਾਲਾਂ ਤੋਂ ਸਾਡੇ ਇਲੈਕਸ਼ਨ ਚੱਲ ਰਹੇ ਹੈ, ਚੁਣੇ ਹੋਏ ਲੋਕ ਸੈਨੇਟਰ ਔਰ ਸਿੰਡੀਕੇਟ ਬਣ ਰਹੇ ਹੈ, ਪੜ੍ਹੇ ਹੋਏ ਲੋਕ ਫੈਸਲੇ ਲੈਂਦੇ ਹੈ ਯੂਨੀਵਰਸਿਟੀ ਦੇ, ਵੀਸੀ ਨੂੰ ਕਹਿੰਦੇ ਕਿ ਇਦਾਂ ਚੱਲਣਾ ਹੈ, ਪਰ ਉੱਥੇ ਆਰਐਸਐਸ ਦੇ ਬੰਦੇ ਬਿਠਾਤੇ ਹੈ, ਉਹ ਕਹਿੰਦੇ ਸਾਡੇ ਮੁਤਾਬਕ ਫੈਸਲਾ ਲਓ। ਸੀਟਾਂ ਸਾਡੀਆਂ ਘੱਟ ਕਰਤੀਆਂ, ਹੁਣ ਕਹਿੰਦੇ ਚੁਣਾਵ ਨਹੀਂ ਅਜੇ ਹੋਣਗੇ। ਹੁਣ ਚੁਣਾਵ ਮਿਡਲ ਆਫ ਦਾ, ਅਸੀਂ ਕਹਿੰਦੇ ਵੀ ਚੁਣਾਵ ਹੋਣ। ਸੋ ਬੇਸਿਕਲੀ ਹਰ ਚੀਜ਼ ਤੇ ਐਵੇਂ ਬੀਬੀਐਮਬੀ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਐਵੇਂ ਐਸਵਾਈਐਲ ਦਾ ਮੁੱਦਾ ਲਮਕੀ ਤੁਰਿਆ ਜਾਂਦਾ ਹੈ। ਸੋ ਜਾਣ ਬੁੱਝ ਕੇ ਪੰਜਾਬ ਦੇ ਚੁੰਡੀ ਵੱਢ ਕੇ ਦੇਖਦੇ ਆ ਕਿ ਕਿੰਨੀ ਕੁ ਇਹ ਪੰਜਾਬੀ ਝੱਲਦੇ ਹੈ, ਰਿਵੋਲਟ ਕਿੰਨਾ ਕਰਦੇ ਆ। ਅੱਖਾਂ 'ਚ ਅਸੀਂ ਰੜਕ ਰਹੇ ਹਾਂ ਕਿ ਪੰਜਾਬੀਆਂ ਨੇ ਕੇਵਲ ਆਰਐਸਐਸ ਦੀ ਇੰਨੀ ਮੰਨੀ, ਬਾਕੀ ਸਾਰੇ ਦੇਸ਼ ਨੇ ਮੰਨ ਲਈ। ਸੋ ਇਸ ਕਰਕੇ ਪੰਜਾਬ ਦੇ ਨਾਲ ਇਹ ਰੋਜ਼ਾਨਾ ਐਸੀ ਹਰਕਤ ਕਰਕੇ ਕੋਈ ਨਾ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਬੀਜੇਪੀ ਗਵਰਨਮੈਂਟ ਕਰਦੀ ਰਹਿੰਦੀ ਹੈ।
ਸਰ, ਸਾਬਕਾ ਜਿਹੜੇ ਮੰਤਰੀ ਸੀਗੇ ਆਪਣੇ ਕੈਬਨਿਟ ਮੰਤਰੀ ਸੰਗਤ ਸਿੰਘ ਗਿਲਜੀਆਂ, ਉਹਨਾਂ ਨੂੰ ਵਿਜੀਲੈਂਸ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ ਹੈ ਤੇ ਕੋਰਟ ਨੇ ਵੀ ਮਨਜ਼ੂਰ ਕਰ ਲਈ ਹੈ। ਇਹਨੂੰ ਲੈ ਕੇ ਆਪਣਾ ਕੀ ਰਿਐਕਸ਼ਨ ਹੈ?
ਠੀਕ ਹੈ ਜੀ, ਇਹਦੇ ਤੇ ਰਿਐਕਸ਼ਨ ਤਾਂ ਸਾਡੀ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਦੇਖੋ, ਕਿਸੇ ਵੀ ਸੂਬੇ ਦੀ ਤਰੱਕੀ ਜਿਹੜੀ ਹੈ ਉਹ ਵਿਜੀਲੈਂਸ ਨਹੀਂ ਕਰਾ ਸਕਦੀ ਹੈ ਔਰ ਉਹ ਵੈਂਡੇਟਾ ਪੋਲਿਟਿਕਸ ਨਹੀਂ ਕਰਾ ਸਕਦੀ ਹੈ। ਸੂਬੇ ਦੀ ਤਰੱਕੀ ਤਦ ਹੀ ਪੋਸੀਬਲ ਹੈ ਜੇ ਤੁਸੀਂ ਲੋਕ ਪੱਖੀ ਫੈਸਲੇ ਲਓਗੇ। ਲੋਕਾਂ ਦਾ ਧਿਆਨ ਇੱਧਰ ਉੱਧਰ ਕਰਨ ਵਾਸਤੇ ਲਏ ਫੈਸਲੇ ਕੋਈ ਬਹੁਤੇ ਚੰਗੇ ਨਹੀਂ। ਸੋ ਇਹ ਤਾਂ ਪਹਿਲੇ ਦਿਨ ਤੋਂ ਅਸੀਂ ਕਹਿ ਰਹੇ ਹਾਂ। ਮੈਂ ਵਧਾਈ ਦੇਣਾ ਚਾਹੁੰਦਾ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਨਾਲ ਸਾਡੀ ਜਿਹੜੀ ਸਾਡਾ ਪਾਰਟੀ ਦੇ ਲੋਕ ਆ, ਉਹ ਪਾਕ ਸਾਫ ਹੋ ਕੇ ਲੋਕਾਂ ਦੇ ਸਾਹਮਣੇ ਆ ਰਹੇ ਆ, ਜਿਨ੍ਹਾਂ ਨੂੰ ਕਲਪਰੇਟ ਠਹਿਰਾਇਆ ਜਾ ਰਿਹਾ ਸੀ।
ਇੱਕ ਜਦੋਂ ਤੁਸੀਂ ਪਿਛਲੀ ਵਾਰ ਇੱਥੇ ਧਰਨੇ ਤੇ ਆਏ ਸੀ, ਉਦੋਂ ਇੱਥੇ ਮੋਹਾਲੀ ਵਿੱਚ ਕੰਟਰੋਵਰਸੀ ਹੋਈ ਸੀ ਬਹੁਤ ਵੱਡੀ ਬੇਦੀ ਸਾਹਿਬ ਨੂੰ ਲੈ ਕੇ। ਉਦੋਂ ਵੀ ਇਹ ਪ੍ਰੈਸ ਕਾਨਫਰੰਸ ਇੱਥੇ ਕਰਨ ਲੱਗੇ ਸੀ, ਇਹਨਾਂ ਨੇ ਉਦੋਂ ਟਾਲੀ ਥੋੜੀ ਜਿਹੀ, ਤੇ ਉਦੋਂ ਪਤਾ ਲੱਗਿਆ ਸੀ ਤੁਸੀਂ ਆਉਣਾ। ਤੇ ਉਹ ਜਿਹੜਾ ਸਟੇਟਸ ਜਿਹੜਾ ਅੱਜ ਵੀ ਸਟੇਟਸ ਕੋ ਹੀ ਚੱਲ ਰਿਹਾ ਜੀ, ਉਹਦੇ ਬਾਰੇ ਕੀ ਕਹਿੰਦੇ ਹੋ? ਮੋਹਾਲੀ ਤਾਂ ਬੜਾ ਵਰਕਰਸ ਦੇ ਵਿੱਚ ਬੜੀ ਮਤਲਬ ਇਸ ਗੱਲ ਦੀ ਰਹਿੰਦੀ ਹੈ ਨਾ ਇਹ ਕਨਫਲਿਕਟ।
ਕੁਝ ਪਾਰਟੀ ਦੇ ਇੰਟਰਨਲ ਦੇਖੋ, ਗੱਲ ਇਹ ਹੈ ਜੀ, ਕਿਸੇ ਵੀ ਜਿਹੜੇ ਕੁਝ, ਮੈਂ ਸਮਝਦਾ ਕਿਸੇ ਵੀ ਵਿਅਕਤੀ ਨੂੰ ਕੋਈ ਹੱਕ ਨਹੀਂ ਹੈ ਕਿਸੇ ਨੂੰ ਵੀ ਅਪਮਾਨਜਨਕ ਸ਼ਬਦਾਵਲੀ ਦਾ ਇਸਤੇਮਾਲ ਅਸੀਂ ਕਰੀਏ, ਪਰ ਕਈ ਵਾਰੀ ਬੋਲਦਿਆਂ ਕਰਦਿਆਂ ਕੋਈ ਐਸੀ ਗੱਲ ਹੁੰਦੀ ਆ ਤਾਂ ਉਹਦੀ ਕਈ ਸਾਥੋਂ ਵੀ ਗੁਸਤਾਖੀ ਹੁੰਦੀ ਹੈ, ਅਸੀਂ ਮਾਫੀ ਮੰਗ ਲੈਂਦੇ ਹਾਂ। ਬਟ ਹਾਂ, ਮੈਨੂੰ ਲੱਗਦਾ ਕਿ ਸਾਨੂੰ ਇਸ ਗੱਲ ਦਾ ਗੁਰੇਜ਼ ਕਰਨਾ ਚਾਹੀਦਾ, ਸਾਨੂੰ ਇਹਨਾਂ ਤਮਾਮ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਬੇਦੀ ਸਾਹਿਬ ਸਾਡੇ ਬਹੁਤ ਹੀ ਸੀਨੀਅਰ ਕਾਂਗਰਸ ਦੇ ਲੀਡਰ ਨੇ, ਸਾਡੇ ਵੱਡੇ ਭਰਾ ਨੇ ਔਰ ਅਣਥੱਕ ਔਰ ਮਿਹਨਤੀ ਵਿਅਕਤੀ ਹੈ, ਸਾਡਾ ਡਿਪਟੀ ਮੇਅਰ ਹੈ ਔਰ ਸਾਨੂੰ ਇਹੋ ਜਿਹੇ ਲੋਕਾਂ ਤੇ ਬੜਾ ਨਾਜ਼ ਹੈ ਕਾਂਗਰਸ ਪਾਰਟੀ ਨੂੰ, ਜਿਹੜੇ ਚਾਰ ਚਾਰ ਵਾਰ ਲਗਾਤਾਰ ਕੌਂਸਲਰ ਜਿੱਤਦੇ। ਇਹਨਾਂ ਲੋਕਾਂ ਦੇ ਕਰਕੇ ਹੀ ਕਾਂਗਰਸ ਪਾਰਟੀ ਜ਼ਮੀਨੀ ਸਤਰ ਤੇ ਮਜ਼ਬੂਤ ਰਹੀ ਹੈਗੀ ਹੈ ਤੇ ਰਹੇਗੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।